ਬਈ ਬਾਹਲਾ ਬਰਦਾਸ਼ਤ ਕੀਤਾ ਆਪਾਂ। ਤੇ ਹੁਣ ਆਪਾਂ ਸੋਚਦੇ ਹਾਂ ਅੱਗੇ ਤੁਰੀਏ, ਅੱਗੇ ਤੁਰੀਏ। ਜੇ ਕੋਈ ਚੰਗਾ ਆਖਦਾ ਤਾਂ ਰੱਬ ਦੀ ਮਰਜ਼ੀ ਨਾਲ, ਜੇ ਕੋਈ ਮਾੜਾ ਵੀ ਆਖਦਾ ਤਾਂ ਰੱਬ ਦੀ ਮਰਜ਼ੀ ਨਾਲ। ਇੱਕ ਚੰਗੀ ਗੱਲ ਆ ਮੇਰੇ ਕੋਲ ਵਾਰ ਮੈਨੂੰ ਪੰਜਾਬੀ ਆਉਂਦੀ ਆ, ਪੜ੍ਹਨ ਨੂੰ ਆਉਂਦੀ ਆ, ਬੋਲਣ ਨੂੰ ਆਉਂਦੀ ਆ, ਲਿਖਣ ਨੂੰ ਵੀ ਆਉਂਦੀ ਆ। ਅਤੇ ਪੰਜਾਬੀ ਵਿੱਚ ਮੈਂ ਕਿਸੇ ਨੂੰ ਪੜ੍ਹਾ ਵੀ ਸਕਦਾ ਬੱਚਿਆਂ ਨੂੰ, ਇੰਨਾ ਔਖਾ ਨਹੀਂ ਹੋ ਜਾਊਗਾ ਮੈਨੂੰ। ਅਤੇ ਮੈਂ ਸੋਚਦਾ ਕਿ ਜੇਕਰ ਮੈਨੂੰ ਪੰਜਾਬ ਦੇ ਕਿਸੇ ਕਾਲਜ ਵੱਲੋਂ ਜਾਂ ਫਿਰ ਯੂਨੀਵਰਸਿਟੀ ਕੰਨੀਓਂ ਜੇ ਮੈਨੂੰ ਸੱਦਾ ਆ ਗਿਆ, ਮੈਂ ਤਾਂ ਹੁਣ ਬੜੀ ਬਾਹਲੀ ਕੋਸ਼ਿਸ਼ ਕਰਨ ਲੱਗ ਪਿਆ ਉੱਥੇ ਪੰਜਾਬ ਨੂੰ ਜਾਣ ਦੀ, ਕਿਉਂਕਿ ਇੱਥੇ ਮਹਾਰਾਸ਼ਟਰ 'ਚ ਮੇਰਾ ਕੁਛ ਹੁੰਦਾ ਨਹੀਂ ਪਿਆ। ਅਸੀਂ ਬਾਹਲੇ ਜੋਬਸ ਲੱਭ ਲਏ, ਪਰ ਕੋਈ ਸਾਨੂੰ ਰਹਿਣ ਨਹੀਂ ਦਿੰਦਾ। ਅਤੇ ਇੱਥੋਂ ਤੱਕ ਗੱਲ ਪਹੁੰਚ ਗਈ, ਜੇਕਰ ਮੈਂ ਕਿਤੇ ਖਲੋਂਦਾ ਧੰਦਾ ਕਰਨ ਵਾਸਤੇ ਤਾਂ ਮੇਰੇ ਕੋਲ ਵਾਰ ਕੋਈ ਨਹੀਂ ਅੱਪੜਦਾ, ਮੇਰੇ ਕੋਲ ਵਾਰ ਕੋਈ ਨਹੀਂ ਅੱਪੜਦਾ। ਮੇਰਾ ਮਜ਼ਾਕ ਉਡਾਇਆ ਜਾਂਦਾ ਇੱਥੇ, ਮੈਨੂੰ ਤਾਅਨੇ ਦਿੱਤੇ ਜਾਂਦੇ ਆ ਇੱਥੇ, ਮੈਨੂੰ ਝੱਲਾ ਆਖਿਆ ਜਾਂਦਾ ਇੱਥੇ। ਪਤਾ ਨਹੀਂ ਮੈਨੂੰ ਪਤਾ ਨਹੀਂ ਕਿਉਂ, ਕਿਉਂਕਿ ਮੇਰੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਹੈਗੀ ਆ। ਸਾਰੇ ਮੇਰੇ ਵਾਸਤੇ ਇੱਕੋ ਜਿਹੇ ਹੈਗੇ ਆ। ਮੈਂ ਕਿਸੇ ਦਾ ਨਾਂ ਨਹੀਂ ਪਛਾਣਦਾ, ਕਿਸੇ ਦਾ ਪਤਾ ਨਹੀਂ ਜਾਣਦਾ, ਥਾਂ ਟਿਕਾਣਾ ਨਹੀਂ ਜਾਣਦਾ, ਤਾਂ ਵੀ ਲੋਕ ਮੈਨੂੰ ਭਾਂਤ ਭਾਂਤ ਦੇ ਗੱਲਾਂ ਆਖਦੇ ਹੁੰਦੇ ਆ। ਇਹ ਸਾਰਿਆਂ ਤੋਂ ਛੁਟਕਾਰਾ ਪਾਉਣ ਵਾਸਤੇ ਮੈਂ ਸੋਚਦਾ ਪਿਆ, ਜੇਕਰ ਮੇਰੇ ਵਾਸਤੇ ਕੋਈ ਬੂਹਾ ਖੁੱਲ੍ਹ ਗਿਆ ਜੋਬ ਦਾ, ਤਾਂ ਮੈਂ ਜ਼ਰੂਰ ਆਵਾਂਗਾ ਪੰਜਾਬ 'ਚ, ਕਿਉਂਕਿ ਮੈਨੂੰ ਪੰਜਾਬੀ ਆਉਂਦੀ ਆ ਅਤੇ ਇੰਗਲਿਸ਼ ਪੜ੍ਹਾਵਾਂਗਾ ਜਾਂ ਕੁਛ ਹੋਰ ਕੁਛ ਪੜ੍ਹਾਵਾਂਗਾ ਬੱਚਿਆਂ ਨੂੰ, ਜਿਨ੍ਹਾਂ ਨੂੰ ਮੇਰੇ ਤੋਂ ਸਿੱਖਣ ਦੀ ਲੋੜ ਆ, ਉਹਨਾਂ ਬੱਚਿਆਂ, ਉਹਨਾਂ ਵਿਦਿਆਰਥੀਆਂ ਨੂੰ ਪੜ੍ਹਾਵਾਂਗਾ। ਸਾਰੇ ਤਾਂ ਮੇਰੇ ਕੋਲ ਨਹੀਂ ਆਉਣਗੇ, ਮੈਨੂੰ ਪਤਾ ਹੈ। ਜਿਨ੍ਹਾਂ ਨੂੰ ਪਹਿਲਾਂ ਤੋਂ ਇੰਗਲਿਸ਼ ਆਉਂਦੀ ਆ ਚੰਗੀ, ਉਹ ਮੇਰੇ ਕੋਲ ਨਹੀਂ ਆਉਣਗੇ। ਹੁਣ ਤਾਂ ਲਾਈਟ ਗਿਆ, ਇਸ ਕਰਕੇ ਹਨੇਰਾ ਹੋ ਗਿਆ। ਤੁਸੀਂ ਮੇਰੀ ਗੱਲ ਸੁਣ ਸਕਦੇ ਹੋ, ਬਸ 20 ਸੈਕਿੰਡਾਂ ਤਾਈਂ ਮੈਂ ਗੱਲ ਕਰਾਂਗਾ। ਅਤੇ ਜੇਕਰ ਕੋਈ ਸੱਦਾ ਆ ਗਿਆ ਤਾਂ ਮੈਂ ਜ਼ਰੂਰ ਅੱਪੜ ਜਾਵਾਂਗਾ ਪੰਜਾਬ ਨੂੰ, ਕਿਉਂਕਿ ਪੰਜਾਬੀ ਮੈਨੂੰ ਆਉਂਦੀ ਆ, ਪੰਜਾਬੀ ਭਾਸ਼ਾ ਮੈਨੂੰ ਸੋਹਣੀ ਲੱਗਦੀ ਆ। ਪੰਜਾਬੀ ਬੋਲਣ ਵਿੱਚ ਮੈਨੂੰ ਕੋਈ ਔਖ ਨਹੀਂ ਜਾਪਦਾ, ਕਿਉਂਕਿ ਪੰਜਾਬੀ ਭਾਸ਼ਾ ਬਾਹਲੀ ਸੋਹਣੀ ਆ, ਸੌਖੀ ਆ ਬੋਲਣ ਵਾਸਤੇ। ਇਸ ਕਰਕੇ ਜੇ ਮੈਨੂੰ ਸੱਚਮੁੱਚ ਕਿਸੇ ਨੇ ਕੋਈ ਮੇਰਾ ਵੀਡੀਓ ਵੇਖਦਾ ਹੈ, ਕੋਈ ਮੈਨੂੰ ਸੱਦਾ ਆਉਂਦਾ, ਸੱਦਵਾ ਆਉਂਦਾ, ਤਾਂ ਮੈਨੂੰ ਬੜਾ ਸੋਹਣਾ ਲੱਗੂਗਾ। ਮੈਂ ਤਾਂ ਛੇਤੀ ਦੇਖ ਕੇ ਉੱਥੇ ਅੱਪੜ ਜਾਵਾਂਗਾ ਪੰਜਾਬ ਦੇ ਕਿਸੇ ਕਾਲਜ ਵਿੱਚ, ਯੂਨੀਵਰਸਿਟੀ ਵਿੱਚ। ਧੰਨਵਾਦ ਜੀ ਤੁਹਾਡਾ, ਧੰਨਵਾਦ।